ਤੈਨੂੰ ਪਤਾ।
ਅਗਲੇ ਕੋ ਤੇ ਹੈਗੀ ਆ ਨੌਕਰੀ, ਠੀਕ ਹੈ, ਅਗਲਾ ਤੇ ਕਿਰਾਇਆ ਵੀ ਦੇ ਲੂਗਾ, ਸੌਦਾ ਪੱਤਾ ਵੀ ਲੈ ਆਊਗਾ। ਇਸੇ ਕਰਕੇ ਮੈਂ ਤੁਹਾਡੀ ਜਾਨ ਨੂੰ ਰੋਨੀ ਹੁੰਨੀ ਸੀ, ਰਣਜੀਤ, ਸਾਂਝੇ ਘਰੋਂ ਆਪਣਾ ਪੱਲਾ ਰੱਖ ਲੋ, ਆ ਸਾਂਝੇ ਪਰਿਵਾਰਾਂ ਦਾ ਕੋਈ ਪਤਾ ਨਹੀਂ ਹੁੰਦਾ ਕਿਹੜੇ ਵੇਲੇ ਚੁੱਕ ਕੇ ਇਹਨਾਂ ਨੇ ਬਾਹਰ ਕੱਢ ਦੇਣਾ ਵਾ, ਤੇ ਕੁਝ ਆਪਣੇ ਪੱਲੇ ਅੱਜ ਰੱਖਿਆ ਹੁੰਦਾ ਤੇ ਅੱਜ ਵਰਤ ਲੈਂਦੇ। ਹੁਣ ਆਪਾਂ ਹੱਥਾਂ ਨੂੰ ਦੰਦੀਆਂ ਵੱਢਣ ਡਏ ਆ।
ਸਹੀ ਗੱਲ, ਸਹੀ ਗੱਲ, ਕੁਛ ਵੀ ਨਹੀਂ ਪੱਲੇ ਰੱਖਿਆ ਮੈਂ।
ਉਦੋਂ ਮੇਰੀਆਂ ਗੱਲਾਂ ਨਾ ਤੁਹਾਨੂੰ ਚੰਗੀਆਂ ਨਹੀਂ ਲੱਗਦੀਆਂ। ਤੁਸੀਂ ਪਤਾ ਕੀ ਆਂਦੇ ਹੋ? ਮੇਰੇ ਖਿਲਾਫ, ਮੇਰੇ ਪਰਿਵਾਰ ਦੇ ਖਿਲਾਫ, ਮੇਰੀ ਮਾਂ ਦੇ ਖਿਲਾਫ, ਮੇਰੇ ਭਰਾ ਦੇ ਖਿਲਾਫ, ਤੂੰ ਹੋਵੇਂ ਕੌਣ ਗੱਲ ਕਰਨ ਵਾਲੀ? ਤੇ ਅੱਜ ਮੈਨੂੰ ਦੱਸ ਦੋ, ਹੁਣ ਦੱਸੋ ਵੀ ਉਦੋਂ ਮੈਂ ਸੱਚੀ ਸੀ ਕਿ ਜਾਂ ਮੈਂ ਝੂਠੀ ਸੀ? ਹੈਂ, ਆਹ ਸੂਟ ਉਦੋਂ ਦੇ ਮੈਂ ਪਾਉਣ ਡਈ ਆ, ਜਾਂ ਆਹ ਸੂਟ ਕੱਢੇ ਆ ਵੀ ਆ ਪਹਿਲੇ ਬਣੇ ਆ, ਕੋਈ ਪੰਜ ਹਜ਼ਾਰ ਦਾ, ਕੋਈ ਸੱਤ ਹਜ਼ਾਰ ਦਾ, ਕੋਈ ਦਸ ਹਜ਼ਾਰ ਦਾ। ਹੁਣ ਹੁਣ ਮੇਰੀ ਕੀ ਔਕਾਤ ਹੈ ਸੂਟ ਬਣਾਉਣ ਦੀ? ਆ ਪਹਿਲੇ ਕੱਪੜੇ ਮੈਂ ਪਾਉਣ ਡਈ।
ਉਹ ਮੈਨੂੰ ਨਹੀਂ ਪਤਾ ਤੂੰ ਪਹਿਲਾਂ ਸੱਚੀ ਹੈ ਕਿ ਹੁਣ ਸੱਚੀ ਆ, ਮੈਨੂੰ ਇੰਨਾ ਪਤਾ ਹੀ ਉਹ ਟਾਈਮ ਤੇ ਮੈਂ ਸੱਤ ਅੱਠ ਹਜ਼ਾਰ ਰੁਪਏ ਨੂੰ, ਦਸ ਹਜ਼ਾਰ ਰੁਪਏ ਨੂੰ ਕੋਈ ਸਮਝਦਾ ਕੱਖ ਨਹੀਂ ਹਾਂ, ਪਰ ਆ ਹੁਣ ਸੱਤ ਹਜ਼ਾਰ ਰੁਪਈਆ ਨਾ ਮੈਨੂੰ ਸੱਤਰ ਹਜ਼ਾਰ ਰੁਪਇਆ ਲੱਗਣ ਦਿਆ ਵਾ। ਮੈਨੂੰ ਤੇ ਇਹ ਸਮਝ ਨਹੀਂ ਆਉਂਦੀ, ਆ ਮਹੀਨਾ ਆਉਂਦੇ ਨੇੜੇ ਆ, ਕਿਰਾਇਆ ਦੇਣਾ ਤੇ ਦੇਣਾ ਕਿੱਦਾਂ ਵਾ?
ਮੈਂ ਉਹਨੂੰ ਆਖਿਆ ਕਿਰਾਏਦਾਰਨੀ ਨੂੰ, ਮੈਂ ਕਿਹਾ ਕੋਈ ਗੈਸਟ ਆ ਜੇ ਤੇ ਕਿੱਥੇ ਬਿਠਾਵਾਂਗੇ? ਮੈਂ ਕਿਹਾ ਟੁੱਟੇ ਜਿਹੇ ਸੋਫੇ ਆ ਤੇ ਕਿਰਾਇਆ ਤੂੰ ਇੰਨਾ ਪਾਉਣ ਡਈ, ਵਿੱਚੇ ਫਰਨੀਚਰ ਦਾ ਕਿਰਾਇਆ ਠੋਕਣ ਡਈ ਆ। ਮੇਰੇ ਸੋਫੇ ਪਏ ਡਰਾਇੰਗ ਰੂਮ 'ਚ ਫਲਾਣ ਢੀਂਗ, ਤੇ ਮੈਂ ਕਿਹਾ ਬਣਵਾ ਕੇ ਦੇ ਫਿਰ। ਤੇ ਕਹਿੰਦੀ ਬਣਵਾ ਲਓ, ਮੈਂ ਤੇ ਇਹੋ ਹੀ ਆ ਮੇਰੇ ਤੇ। ਆਂਦੀ ਬਣਵਾ ਲਓ ਪੈਸੇ ਲਾ ਕੇ, ਜੇ ਤੁਹਾਨੂੰ ਐਡਾ ਹੀ ਸ਼ੌਂਕ ਹੈ ਤੇ।
ਨਹੀਂ ਆ ਨਹੀਂ ਆ ਫਰਨੀਚਰ ਦੇ ਕਾਹਦੇ ਪੈਸੇ ਪਾਉਣੇ ਨੇ ਦੱਸ?
ਇਹਦੇ ਵੀ ਪੈਸੇ ਪਾਉਣ ਡਈ ਆ। ਆਂਦੀ ਜੇ ਉੱਤੇ, ਆਂਦੀ ਇਹ ਉੱਤੇ ਬਹੋਗੇ ਨਾ ਤੇ ਪੈਸੇ ਪਾਉਂਗੀ, ਨਹੀਂ ਤੇ ਚੁੱਕ ਕੇ ਕਹਿੰਦੀ ਸਟੋਰ ਰੂਮ 'ਚ ਲਾ ਦਿਓ ਸਾਰਾ ਸਮਾਨ।
ਤੂੰ ਇਹੀ ਨਾਲ ਲੈ ਜਾਣਾ
ਆਹ ਤੇ ਲੋਕਾਂ ਦੀ ਔਕਾਤ ਹੈ ਅੱਜ ਕੱਲ੍ਹ, ਕੀ ਬੰਦਾ ਕਰੂਗਾ ਉੱਥੇ? ਹੈਂ?
ਤੇ ਘਰੋਂ ਲੈ ਕੇ ਕਿਵੇਂ ਆਏ ਆਪਾਂ? ਜਾਂ ਤਾਂ ਕੋਲ ਲੈ ਕੇ ਆਏ ਹੁੰਦੇ ਤੇ ਉਹਦੇ ਤੇ ਬਹਿ ਖਲੋ ਜਾਂਦੇ। ਹੁਣ ਸਾਡੇ ਕੋਲ ਕੋਲ ਹੈ ਵੀ ਕੁਛ ਨਹੀਂ ਸਾਡੇ ਕੋਲ।
ਰਣਜੀਤ, ਮੈਂ ਤੇ ਉਦਣ ਭਾਜੀ ਨੂੰ ਵੀ ਰਿਕੁਐਸਟ ਕਰਕੇ ਆਈ ਸੀ ਕਿ ਭਾਜੀ ਆਣ ਕੇ ਮੰਮੀ ਨਾਲ ਇੱਕ ਵਾਰ ਗੱਲ ਕਰਿਓ। ਭਾਜੀ ਦਾ ਵੀ ਲੱਗਦਾ ਟਾਈਮ ਹੀ ਨਹੀਂ ਲੱਗਾ। ਉਹਨਾਂ ਨੇ ਵੀ ਨੀ ਮੰਮੀ ਨਾਲ ਆਣ ਕੇ ਗੱਲ ਕੀਤੀ ਕਿ ਚੱਲ ਸਾਡੀ ਸਾਡਾ ਕੋਈ ਮਸਲਾ ਹੀ ਹੱਲ ਹੋ ਜਾਂਦਾ। ਐਂ ਲੱਗਦਾ ਆ ਕਿ ਹੁਣ ਆਪ ਹੀ ਮਿਹਨਤ ਕਰਾਂਗੇ ਤੇ ਰੋਟੀ ਖਾਵਾਂਗੇ।
ਮੇਰੀ ਗੱਲ ਸੁਣ, ਤੂੰ ਕੁਛ ਕਰਨ ਲੱਗਿਆ ਮੈਨੂੰ ਪੁੱਛ ਤੇ ਲਿਆ ਕਰ ਪਹਿਲਾਂ। ਪਹਿਲਾਂ ਉਹ ਵੱਡੇ ਦੀ ਭਰਜਾਈ ਆਈ ਆ, ਉਹ ਖੇਹ ਪਵਾ ਕੇ ਗਈ ਸਿਰ ਦੇ ਵਿੱਚ।
ਕੀ ਮਤਲਬ?
ਤੈਨੂੰ ਕੀ ਪਤਾ? ਕੁਛ ਨਹੀਂ ਪਤਾ। ਮੇਰੀ ਸੁਣ ਲੈ ਗੱਲ, ਆਪਣੇ ਪੇਕੇ ਨਾ ਕਿਸੇ ਨੂੰ ਨਹੀਂ ਕਹਿਣਾ ਕਿ ਮੰਮੀ ਨੂੰ ਆਣ ਕੇ ਸਮਝਾਉਣ। ਮੈਂ ਨਹੀਂ ਚਾਹੁੰਦਾ ਕਿ ਮਾਤਾ ਉਹਨਾਂ ਨੂੰ ਕੋਈ ਉਰਾ ਪਰਾ ਬੋਲੇ ਤੇ ਫਿਰ ਆਣ ਕੇ ਮੈਨੂੰ ਗੱਲਾਂ ਕਰਨ। ਕਿਸੇ ਨੂੰ ਕੁਛ ਕਹਿਣ ਦੀ ਲੋੜ ਨਹੀਂ ਹੈਗੀ।
ਮੇਰੀ ਗੱਲ ਸੁਣੋ, ਤੁਹਾਡੀ ਮਾਂ ਹੀ ਪ੍ਰਧਾਨ ਬਣ ਗਈ ਹੈ। ਭਰਜਾਈ ਉਹਦੀ ਆਈ ਹੈ ਸਮਝਾਉਣ ਤੇ ਤੁਹਾਡੀ ਮਾਂ ਨੂੰ ਸਮਝਣਾ ਚਾਹੀਦਾ ਸੀ ਨਾ।
ਪ੍ਰਧਾਨ ਹੁੰਦੀ।
ਇੱਕ ਗੱਲ ਦੱਸਾਂ, ਉਹਦੀ ਭਰਜਾਈ ਨੇ ਤਾਂ ਨਾ ਕੁਝ ਕਿਹਾ ਹੋਊਗਾ, ਤੇ ਜਿੱਦਣ ਮੇਰਾ ਭਰਾ ਆਪਣੀ ਆਈ ਤੇ ਆ ਗਿਆ ਨਾ, ਉਦਣ ਵੇਖਿਓ ਛੱਕੇ ਕਿੱਦਾਂ ਛਡਾਉਂਦਾ ਤੁਹਾਡੀ ਮਾਂ ਦੇ।
ਤਾਂ ਕੀ ਛੱਕੇ ਛਡਾ ਲੂਗਾ ਨੂੰ, ਕੀ ਕਹਿ ਲੂਗਾ ਨੂੰ ਦੱਸ? ਮਾਰ ਦੇਣ ਲੱਗਾ ਜਾਨੂੰ। ਉਹਦਾ ਘਰ ਬਾਹਰ ਉਹਦੇ ਨਾਂ ਤੇ ਹੀ ਆ। ਛੱਕੇ ਛਡਾਊ ਤੇ ਮੇਰੇ ਛਡਾਊ, ਮੈਨੂੰ ਆਣ ਕੇ ਪਊਗਾ।
ਮੇਰੇ ਗੱਲ ਪੌਦੇ ਆ ਕੇ ਉਹਨੂੰ।
ਮੈਂ ਕਹਿੰਦੀ ਤੁਹਾਨੂੰ ਨਾ ਰੋਟੀ ਤੋਂ ਮੁਹਤਾਜ ਕਰ ਛੱਡਿਆ ਤੁਹਾਡੀ ਮਾਂ ਨੇ, ਘਰੋਂ ਬਾਹਰ ਕੱਢ ਛੱਡਿਆ ਹੈ ਦਰ ਦਰ ਦੀਆਂ ਠੋਕਰਾਂ ਖਾਣ ਨੂੰ। ਕਿਰਾਇਆਂ ਤੇ ਤੁਸੀਂ ਰੁਲਣ ਡਏ ਜੇ, ਖਾਣ ਨੂੰ ਤੁਹਾਡੇ ਕੋਲ ਕੁਝ ਹੈਗਾ ਨਹੀਂ, ਕੰਮ ਤੁਸੀਂ ਲੱਭਣ ਡਏ ਜੇ, ਫਿਰ ਵੀ ਅੱਜ ਵਡਿਆਈ ਆਪਣੀ ਮਾਂ ਦੀ ਫੇਰ ਕਰਨ ਡਏ ਜੇ।
ਤੇ ਕਰਾਣਾ
ਹੈਂ, ਫਿਰ ਵੀ ਤੁਹਾਡਾ ਧਿਆਨ ਆਪਣੀ ਮਾਂ ਵੱਲ ਹੀ ਆ, ਉਹਦੀ ਸਪੋਰਟ 'ਚ ਹੀ ਬੋਲਣ ਡਏ ਜੇ।
ਮੇਰੀ ਗੱਲ ਤੇ ਗਲਤੀਆਂ ਸਾਰੀਆਂ ਉਹਦੀਆਂ ਵਾ, ਕਦੀ ਸੋਚ ਕੇ ਵੇਖ ਗਲਤੀਆਂ ਹੈ ਕਿਹਦੀਆਂ ਵਾ? ਆਪਣੀਆਂ ਵੀ ਗਲਤੀਆਂ ਵਾ, ਆਪਣੀਆਂ ਗਲਤੀਆਂ ਤਾਂ ਦੀਦੀਆਂ ਕੁੱਖ ਨਹੀਂ ਆ।
ਤੇ ਆ ਮੇਰੀ ਕੀ ਗਲਤੀ ਆ? ਮੇਰੀ ਗਲਤੀ ਇਹ ਆ ਕਿ ਮੈਂ ਤੁਹਾਡੇ ਘਰ ਵਿਆਹੀ ਆ ਗਈ? ਮੇਰੀ ਗਲਤੀ ਇਹ ਆ ਕਿ ਤੁਹਾਡੀ ਮਾਂ ਨੇ ਵਾਲ ਵਾਂਗੂ ਚੁੱਕ ਕੇ ਤੁਹਾਨੂੰ ਮੱਖਣ ਵਾਂਗੂ ਬਾਹਰ ਮਾਰਿਆ, ਤੇ ਮੈਂ ਅੱਜ ਵੀ ਤੁਹਾਡੇ ਨਾਲ ਆ, ਜਿਹੜੀ ਮਰਜ਼ੀ ਤੁਸੀਂ ਕੰਡੀਸ਼ਨ 'ਚ ਜੇ, ਤੁਹਾਡੇ ਕੋਲ ਮਕਾਨ ਵੀ ਲੈ ਲਿਆ, ਪੈਲੀ ਵੀ ਲੈ ਲਈ, ਸਭ ਕੁਝ ਲੈ ਲਿਆ, ਮੈਂ ਫੇਰ ਤੁਹਾਡੇ ਨਾਲ ਖੜੀ ਹਾਂ। ਮੇਰੀ ਗਲਤੀ ਇਹ ਆ?
ਤੇਰੀ ਗਲਤੀ ਇਹ ਆ, ਜਿੱਦਾਂ ਤੂੰ ਫੈਸਲਾ ਲਿਆ ਸੀ ਮੈਂ ਘਰ ਛੱਡ ਕੇ ਚੱਲ ਜਾਣਾ ਵਾ, ਮੈਂ ਨਹੀਂ ਰਹਿਣਾ ਹੈ ਘਰ ਦੇ ਵਿੱਚ। ਰਣਜੀਤ ਚੱਲ ਅੱਜ ਅੱਜ ਹੁਣੇ ਕਿਰਾਏ ਤੇ ਚੱਲ, ਜੇ ਨਹੀਂ ਕਿਤੇ ਦਿੰਦੇ ਤੇ। ਤੇਰੀ ਗਲਤੀ ਇਹ ਹੈ ਉਹ ਦਿਨ ਸੱਸ ਨਾਲ ਲਾ ਕੇ ਨਹੀਂ ਖਾਧੀ। ਚੱਲ ਹਾਂ ਮੈਂ ਮੰਨਦਾ ਵਾਂ ਤੂੰ ਮੇਰੇ ਨਾਲ ਹੁਣ ਰਹਿਨੀ ਆ, ਮੇਰੇ ਨਾਲ ਹੱਥ ਨਾਲ ਹੱਥ ਵਟਾਉਣ ਦੀ ਆ, ਕੋਸ਼ਿਸ਼ ਕਰਨ ਦੀ ਆ, ਪਰ ਇਹ ਬਾਅਦ ਦੀ ਗੱਲਾਂ ਨੇ, ਪਹਿਲਾਂ ਦੀ ਗੱਲਾਂ ਤੇ ਨਹੀਂ ਨਾ ਜੋ ਆਪਣੇ ਤੇ ਪੈ ਗਈ ਆ।
ਮੈਂ ਤਾਂ ਸੋਚਿਆ ਸੀ ਕਿ ਦਸ ਹਜ਼ਾਰ ਦੋ ਚਾਰ ਦਿਨ ਘਰੋਂ ਬਾਹਰ ਕੱਢੂਗੀ ਤੇ ਸੁਧਰ ਜੂਗੀ ਅਗਲੀ, ਹੈਂ, ਸੋਚੂਗੀ ਕਿ ਚੱਲ ਮੇਰੇ ਬੱਚੇ ਆ ਤੇ ਮੈਂ ਉਹਨਾਂ ਨੂੰ ਵਾਪਸ ਬੁਲਾ ਲੈਂਦੀ ਹਾਂ। ਪਰ ਉਹ ਜਨਾਨੀ ਨੂੰ ਤਾਂ ਕੋਈ ਅਸਰ ਹੀ ਨਹੀਂ ਆ। ਉਹ ਤੇ ਐਂ ਵਾ ਜਿਵੇਂ ਨਾ ਉਹਨੇ ਸਾਨੂੰ ਬਾਹਰ ਕੱਢ ਕੇ ਤੇ ਘਰੇ ਵਿਹੜਾ ਧੋਤਾ ਵਾ ਤੇ ਅਗਰਬੱਤੀ ਕੀਤੀ ਵੀ ਚੱਲ ਨਿਕਲੇ ਬਾਹਰ, ਸ਼ੁਕਰ ਆ ਵਿਹੜਾ ਸੁੱਚਾ ਆ।
ਸੱਚੀ ਗੱਲ Shammi, ਸੱਚੀ ਗੱਲ Shammi, ਇਹ ਗੱਲ ਮੈਨੂੰ ਵੀ ਨਹੀਂ ਪਚਣ ਦੀ ਸੱਚੀ। ਮੰਮੀ ਇੰਨੀ ਨਿਰਮੋਹੀ ਹੋ ਗਈ ਹੈ ਸੱਚੀ। ਮੈਨੂੰ ਕੁਛ ਮਾੜਾ ਜਿਹਾ ਵੀ ਹੋ ਜਾਂਦਾ ਨਾ, ਮੰਮੀ ਨੇ ਭੱਜੀ ਜਾਣਾ, ਹਾਏ ਮੇਰਾ ਪੁੱਤ, ਹਾਏ ਮੇਰਾ ਪੁੱਤ। ਆਹ ਵੇਲੇ ਕਿੰਨੇ ਦਿਨ ਹੋ ਗਏ ਘਰੋਂ ਧੱਕੇ ਖਾਂਦੇ ਨੂੰ, ਇੱਕ ਵਾਰੀ ਨਹੀਂ ਪੁੱਛਿਆ ਤੂੰ ਠੀਕ ਆ, ਕਿੱਦਾਂ ਗੁਜ਼ਾਰਾ ਕਰਨ ਦਿਆਂ, ਕਿੱਦਾਂ ਨਹੀਂ ਕਰਨ ਦਿਆਂ। ਨਾ ਇਹਨੇ ਵੱਡੇ ਨੇ ਫੋਨ ਲਾਇਆ ਹੋਣਾ। ਪਤਾ ਨਹੀਂ ਮੰਮੀ ਨੂੰ ਕੀ ਹੋ ਗਿਆ ਵਾ, ਇਦਾਂ ਕਿਉਂ ਕਰਨ ਦੇ ਮੰਮੀ?
ਇਹ ਰਣਜੀਤ, ਪਹਿਲੇ ਜਦੋਂ ਬੱਚੇ ਛੋਟੇ ਹੁੰਦੇ ਆ ਨਾ, ਮਾਵਾਂ ਹੇਜ ਕਰਦੀਆਂ ਵਾ, ਪਰ ਬਾਅਦ ਵਿੱਚ ਜਦ ਪੈਸੇ ਤੇ ਗੱਲ ਆਉਂਦੀ ਹੈ ਨਾ, ਉਹੀ ਮਾਵਾਂ ਈਰਖਾ ਕਰਨ ਲੱਗ ਪੈਂਦੀਆਂ ਬੱਚਿਆਂ ਨਾਲ, ਹਿੱਸੇ ਵੰਡਾਉਣ ਲੱਗ ਪੈਂਦੀਆਂ ਨੇ। ਪਤਾ ਨਹੀਂ ਸਾਡੀ ਮਾਂ ਵੀ ਉਹਨਾਂ ਮਾਵਾਂ ਚੋਂ ਨਿਕਲੀ। ਮੈਨੂੰ ਤੇ ਆਪ ਨਹੀਂ ਕੋਈ ਸਮਝ ਲੱਗਣ ਦੀ ਕਿ ਮੰਮੀ ਚਾਹੁੰਦੇ ਕੀ ਆ, ਕੀ ਇਹ ਇਕੱਲੇ ਸਾਰਾ ਕੁਝ ਕਰ ਲੈਣਗੇ? ਸਾਨੂੰ ਤੇ ਇਹਨਾਂ ਨੇ ਘਰੋਂ ਬਾਹਰ ਕੱਢਤਾ ਨਾ ਹੱਲੇ ਦਰ ਦਰ ਦੀਆਂ ਠੋਕਰਾਂ ਖਾਣ ਨੂੰ। ਇਹਦੇ ਨਾਲੋਂ ਤੇ ਚੰਗਾ ਸੀ ਅੱਜ ਪਾਪਾ ਜੀਂਦੇ ਹੁੰਦੇ ਤੇ ਅਸੀਂ ਉਹਨਾਂ ਨੂੰ ਰਿਕੁਐਸਟ ਕਰਦੇ ਕਿ ਪਾਪਾ ਸਾਨੂੰ ਘਰੋਂ ਬਾਹਰ ਨਾ ਕੱਢੋ। ਠੀਕ ਹੀ ਕਹਿੰਦੇ ਆ ਕਿ ਬੰਦਾ ਇਕੱਲੀ ਜਨਾਨੀ ਨੂੰ ਕਵੇ ਕੀ ਜਾ ਕੇ ਬਾਰ-ਬਾਰ।
ਸਹੀ ਗੱਲ ਆ, ਇਹ ਘਰ ਵਿੱਚ ਰਹਿਣ ਤਾਂ ਦਏ ਆ, ਪਰ ਸੱਚੀ ਮੇਰਾ ਬਿਲਕੁਲ ਦਿਲ ਨਹੀਂ ਲੱਗਦਾ, ਪੂਰਾ ਵੀ ਮਨ ਨਹੀਂ ਲੱਗਦਾ ਇਹ ਘਰ ਵਿੱਚ। ਮੇਰਾ ਦਿਲ ਕਰਦਾ ਫਿਰ ਵਾਪਸ ਆਪਣੇ ਘਰੇ ਚੱਲ ਜਾ, ਪਰ ਕੀ ਕਰਾਂ, ਉੱਥੇ ਮਾਂ ਨੇ ਰਹਿਣ ਦੀ ਇਜਾਜ਼ਤ ਹੀ ਨਹੀਂ ਦਿੱਤੀ, ਸਾਡੇ ਲਈ ਤੇ ਸਦਾ ਲਈ ਬੂਹੇ ਬੰਦ ਕਰ ਲਏ ਆ। ਹੁਣ ਜੋ ਵੀ ਆ ਨਾ, ਧੱਕੇ ਖਾਣੇ ਪੈਣੇ ਆ, ਜਿੱਦਾਂ ਦਾ ਮਰਜ਼ੀ ਜੀਵਨ ਕੱਟਣਾ ਪੈਣਾ ਵਾ।
ਮੇਰੀ ਗੱਲ ਸੁਣੋ, ਆ ਹੇਜ ਹੂਜ ਨਾ ਛੱਡ ਦੋ। ਜੇ ਤੁਹਾਡੀ ਮਾਂ ਨੂੰ ਕੋਈ ਹੇਜ ਹੁੰਦਾ ਨਾ, ਤੇ ਉਹ ਆਉਂਦੀ ਸਾਨੂੰ ਮਨਾਉਣ, ਸਾਨੂੰ ਵਾਪਸ ਬੁਲਾ ਲੈਂਦੀ, ਪਰ ਨਾ, ਉਹਨੇ ਇਦਾਂ ਦਾ ਕੁਝ ਨਹੀਂ ਕੀਤਾ। ਇਸ ਕਰਕੇ ਮੈਂ ਵੀ ਕੋਈ ਕੰਮ ਕਰਦੀ ਹਾਂ ਰਣਜੀਤ। ਮੇਰਾ ਇਰਾਦਾ ਹੈ ਕਿ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ। ਜੋ ਵੀ ਕੰਮ ਮੈਨੂੰ ਮਿਲੂਗਾ ਨਾ, ਬਸ ਠੀਕ ਹੈ, ਮੈਂ ਕਰਨ ਨੂੰ ਤਿਆਰ ਹਾਂ। ਤੇ ਚੱਲ ਆਪਾਂ ਆਪਣੀ ਗ੍ਰਸਤੀ ਵਸਾਈਏ। ਕੋਈ ਗੱਲ ਨਹੀਂ, ਰੱਬ ਕਦੀ ਤੇ ਚਾਹੂਗਾ ਨਾ, ਅਸੀਂ ਵੀ ਪੈਸੇ ਜੋੜ ਕੇ ਆਪਣਾ ਘਰ ਬਣਾਵਾਂਗੇ, ਕਮੇਟੀਆਂ ਪਾ ਕੇ ਬਣਾ ਲਾਂਗੇ ਰਣਜੀਤ, ਲੋਨ ਚੁੱਕ ਲਾਂਗੇ, ਬੜਾ ਕੁਛ ਹੋ ਜਾਂਦਾ ਅੱਜ ਕੱਲ੍ਹ। ਇਹ ਥੋੜੀ ਕਿ ਸਾਡਾ ਕੋਈ ਸਹਾਰਾ ਨਹੀਂ ਆ। ਉਸ ਪਰਮਾਤਮਾ ਤੇ ਵਿਸ਼ਵਾਸ ਰੱਖੋ, ਕੁਝ ਨਾ ਕੁਝ ਜ਼ਰੂਰ ਇਦਾਂ ਦਾ ਹੋਏਗਾ ਜਿਹਦੇ ਨਾਲ ਸਾਡੀ ਆਸ ਵੱਜੂਗੀ।
ਉਸੇ ਆਸਤੇ ਤੇ ਤੁਰਿਆ ਫਿਰਦਾ ਵਾ। ਨਾਲੇ ਸ਼ੁਕਰ ਆ ਤੈਨੂੰ ਇੰਨਾ ਅਹਿਸਾਸ ਤਾਂ ਹੈਗਾ ਨਾ, ਕੋਈ ਨਾ ਕੋਈ ਕੰਮ ਕਰਾਂਗੇ ਤੇ ਸਾਡਾ ਅੱਗਾ ਚੱਲੂਗਾ। ਆ ਦੇਖ ਲਾ, ਜਦੋਂ ਦਾ ਘਰੋਂ ਬਾਹਰ ਆਏ ਆ ਮੈਂ ਬੈਠਾ ਨਹੀਂ ਆ। ਆ ਗੱਲ ਹੋ ਰਿਹਾ, ਮੈਨੂੰ ਹਾਲੇ ਕੋਈ ਕੰਮ ਨਹੀਂ ਮਿਲਿਆ, ਪਰ ਮੈਂ ਕੋਸ਼ਿਸ਼ ਤੇ ਕਰਨ ਦਿਆ ਨਾ। ਤੂੰ ਵੀ ਕੋਸ਼ਿਸ਼ ਕਰ। ਪਰ ਮੇਰੀ ਗੱਲ ਸੁਣ, ਕੋਈ ਐਵੇਂ ਦਾ ਕੰਮ ਨਾ ਕਰੀ ਕਿ ਦਰ ਦਰ ਭੜਕ ਭੜਕਣਾ ਪਵੇ, ਆ ਸੇਲਾਂ ਸੁਲਾਂ ਵਾਲਾ ਕੰਮ ਨਾ ਕਰਨਾ ਪਵੇ। ਕੋਸ਼ਿਸ਼ ਕਰੀ ਕੋਈ ਬੁਟੀਕ ਵਗੈਰਾ ਤੇ ਕੰਮ ਮਿਲ ਜੇ ਤੈਨੂੰ, ਬਹਿ ਕੇ ਕਰਨ ਵਾਲਾ।
ਰਣਜੀਤ, ਤੁਹਾਨੂੰ ਮੈਂ ਪਹਿਲੇ ਵੀ ਇੰਨੀ ਗੱਲ ਕਹੀ ਆ ਕਿ ਕੋਈ ਵੀ ਕੰਮ ਛੋਟਾ ਵੱਡਾ ਨਹੀਂ ਹੁੰਦਾ। ਮੈਨੂੰ ਜੋ ਵੀ ਕੰਮ ਮਿਲੂਗਾ ਨਾ, ਮੈਂ ਕਰੂੰਗੀ। ਕੋਈ ਗੱਲ ਨਹੀਂ, ਜਦੋਂ ਉਸ ਤੋਂ ਉੱਤੇ ਮਿਲੇਗਾ ਨਾ, ਫਿਰ ਇਹ ਛੱਡ ਦਾਂਗੇ।
ਪਰ ਮੇਰਾ ਦਿਲ ਤੇ ਨਹੀਂ ਨਾ ਕਰਦਾ। ਦੁੱਖ ਤਾਂ ਪਹਿਲਾਂ ਹੀ ਬੜਾ ਵਾ, ਕੀ ਕਰਾਂ ਤੇ ਫਿਰ ਮੈਂ ਹੋਰ ਦੁਖੀ ਨਹੀਂ ਹੋਊਂਗਾ? ਥਾਂ ਥਾਂ ਤੇ ਜਾ ਕੇ ਸੇਲ ਵਾਲਾ ਕੰਮ ਕਰੇਂਗੇ ਤੇ ਕਿੱਥੋਂ ਆ ਕੇ ਕਿੱਥੇ ਬਹਿ ਗਏ ਅਸੀਂ।
ਮੇਰੀ ਗੱਲ ਸੁਣੋ, ਪਿਆਜ਼ ਖਤਮ ਹੋਏ ਆ, ਜਾਓ ਜਾ ਕੇ ਲੈ ਆਓ, ਤੇ ਅਦਰਕ ਤੇ ਹਰੀਆਂ ਮਿਰਚਾਂ ਵੀ ਥੋੜੀਆਂ ਜਿਹੀਆਂ ਨਾਲ ਲੈ ਆਇਓ, ਠੀਕ ਹੈ? ਤੇ ਮੇਰੀ ਗੱਲ ਸੁਣੋ, ਸਬਜ਼ੀ ਪੁੱਛ ਲਿਓ ਕਿੰਨੇ ਰੁਪਏ ਕਿਲੋ ਆ। ਜੇ ਅੱਸੀ ਨੱਬੇ ਰੁਪਏ ਗੋਭੀ ਹੋਊਗੀ ਨਾ, ਤੇ ਤੁਸੀਂ ਨਾ ਲੈ ਕੇ ਆਇਓ। ਜਿਹੜੀ ਸਬਜ਼ੀ ਸਸਤੀ ਹੋਊਗੀ ਉਹ ਤੁਸੀਂ ਲੈ ਆਇਓ। ਅੱਧਾ ਕਿਲੋ ਹੀ ਬਹੁਤ ਆ ਸਾਨੂੰ, ਵਿੱਚ ਇੱਕ ਅੱਧਾ ਆਲੂ ਪਾਵਾਂਗੇ ਤੇ ਆਪਣਾ ਗੁਜ਼ਾਰਾ ਚੱਲ ਜਾਣਾ ਵਾ।
ਮੇਰੀ ਮੇਰੀ ਗੱਲ ਸੁਣ, ਥੋੜੇ ਦਿਨਾਂ ਦਾ ਗੁਜ਼ਾਰਾ ਤਾਂ ਤੈਨੂੰ ਪਤਾ ਆਪਣਾ ਚੱਲ ਹੀ ਜਾਣਾ ਵਾ। ਗੱਲ ਤੇ ਅੱਗੇ ਦੀ ਆ, ਜੇ ਕੰਮ ਨਾ ਨਾ ਮਿਲਿਆ ਤੇ ਗੁਜ਼ਾਰਾ ਬੜਾ ਮੁਸ਼ਕਲ ਚੱਲਣਾ ਈ। ਦੁਕਾਨਦਾਰ ਵੀ ਨਾ ਹਫਤਾ ਖੰਡ ਹੀ ਜਿਹੜੀ ਨਾ ਉਧਾਰ ਦੇ ਦਿੰਦੇ ਹੁੰਦੇ ਆ, ਬਾਅਦ ਚ ਕਹਿੰਦੇ ਹੁੰਦੇ ਆ, ਪਹਿਲਾਂ ਪੈਸੇ ਸਾਡੇ ਫੜਾ, ਦੂਜਾ ਸੌਦਾ ਫਿਰ ਲੈ ਕੇ ਜਾਈ।
ਸਹੀ ਗੱਲ ਆ ਰਣਜੀਤ, ਤੁਹਾਨੂੰ ਤੇ ਪਤਾ ਹੀ ਆ, ਕਹਿੰਦੇ ਆ ਨਾ ਕਿ ਖਾਦਿਆਂ ਤੇ ਬੰਦਾ ਖੂਹ ਵੀ ਛ- ਖਾ ਖਾ ਲੈਂਦਾ ਸਾਰਾ। ਥੋੜੇ ਬਹੁਤੇ ਕੋਲ ਹੈਗੇ ਆ, ਉਹਨਾਂ ਨਾਲ ਕਿੰਨੇ ਦਿਨ ਗੁਜ਼ਾਰਾ ਕਰਾਂਗੇ? ਐਂਡ ਤੇ ਤਾਂ ਸਾਨੂੰ ਕੁਝ ਨਾ ਕੁਝ ਕਰਨਾ ਹੀ ਪਏਗਾ ਨਾ। ਚਲੋ ਕੋਈ ਗੱਲ ਨਹੀਂ, ਸੋਚਦੇ ਹਾਂ ਆਪਾਂ ਕੁਛ।
ਚਲ ਠੀਕ ਆ।
ਉਹ ਨਹੀਂ ਵੇਖਾਂ ਕੀ ਕਰਨਾ ਵਿਹਲੀ ਨੇ ਬਹਿ ਕੇ ਹੁਣ ਰੋਟੀ ਪਾਣੀ ਖਾ ਪੀ ਕੇ ਵਿਹਲੇ।
ਮੰਮੀ, ਮੰਮੀ ਕਿੱਧਰ ਹੈਗੇ ਜੇ? ਮੰਮੀ, ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਹਾਲ ਜੇ?
ਹਾਲ ਵਧੀਆ, ਹਾਲ ਹਾਲ ਵਧੀਆ।
ਮੇਰੀ ਗੱਲ ਸੁਣੋ, ਰਾਤ ਦਾ ਟਾਈਮ ਆ, ਤੁਸੀਂ ਬਾਹਰਲਾ ਗੇਟ ਕੋਈ ਵੀ ਨਹੀਂ ਬੰਦ ਕੀਤਾ, ਭਾਵੇਂ ਅੰਦਰ ਕੋਈ ਵੜ ਜੇ। ਤੁਹਾਨੂੰ ਨਹੀਂ ਪਤਾ ਮੈਂ ਇਕੱਲੀ ਰਹਿੰਦੀ ਆ?
ਕੋਈ ਗੱਲ ਨਹੀਂ, ਕੋਈ ਨਹੀਂ ਵੜਦਾ। ਮੈਂ ਹੁਣੇ ਚੱਲੀ ਹਾਂ, ਬੰਦ ਹੀ ਕਰਨ ਚੱਲੀ ਹਾਂ ਤੇ ਮੈਂ ਫੋਨ ਆ ਗਿਆ ਤਾਂ ਉਹ ਸੁਣਨ ਲੱਗ ਪਈ ਹਾਂ।
ਹੈਂ, ਮੈਂ ਤੇ ਦੁੱਧ ਲੈਣ ਆਇਆ ਘਰੋਂ ਤੇ ਮੈਂ ਕਿਹਾ ਚੱਲ ਮੇਰਾ ਬੜਾ ਦਿਲ ਕਰਨ ਦਿਆ, ਤੁਸੀਂ ਤੇ ਇੱਕ ਵਾਰੀ ਨਹੀਂ ਫੋਨ ਕੀਤਾ, ਤੇ ਮੈਂ ਕਿਹਾ ਚੱਲ ਮੈਂ ਹੀ ਮਿਲ ਆਉਣਾ ਮੰਮੀ ਨੂੰ।
ਦੁੱਧ ਤਾਂ ਤੁਸੀਂ
ਤੁਹਾਨੂੰ ਮੇਰੀ ਯਾਦ ਨਹੀਂ ਆਈ?
ਆਉਂਦੀ ਆ ਯਾਦ, ਆਉਂਦੀ ਆ।
ਹੈਂ, ਕਿੰਨੇ ਦਿਨ ਹੋ ਗਏ ਮੰਮੀ, ਮੈਂ ਬਾਹਰ ਵੇਖੋ ਦਰ ਦਰ ਦੀਆਂ ਠੋਕਰਾਂ ਖਾਂਦਿਆ ਵਾਂ।
ਕੋਈ ਗੱਲ ਨਹੀਂ। ਤੂੰ ਇਸ ਵੇਲੇ ਦੁੱਧ ਲੈਣ ਆਇਆ ਵਾ? ਦੁੱਧ ਤੇ ਸਵੇਰੇ ਹੀ ਆ ਜਾਂਦਾ ਹੁੰਦਾ ਹੈ।
ਉਹ ਮੰਮੀ, ਮੈਂ ਨਾ ਹੁਣੇ ਕੰਮ ਤੋਂ ਆਇਆ ਹਾਂ ਘਰੇ ਤੇ ਸੀਮਾ ਨੂੰ ਕਿਹਾ ਸੀ ਚਾਹ ਬਣਾ, ਤੇ ਉਹ ਕਹਿੰਦੀ ਦੁੱਧ ਖਤਮ ਹੋਇਆ, ਦੁੱਧ ਲੈ ਕੇ ਆਓ। ਤੇ ਚੱਲਿਆ ਹਾਂ ਦੁੱਧ ਲੈਣ, ਤੇ ਮੇਰਾ ਦਿਲ ਬੜਾ ਕਰਦਾ ਸੀ ਵੀ ਇੱਕ ਵਾਰੀ ਚੱਲ ਮੰਮੀ ਨੂੰ ਮਿਲ ਜਾ, ਤੁਹਾਨੂੰ ਪਤਾ ਤਾਂ ਹੈਗਾ ਵਾ ਤੁਹਾਡੇ ਤੋਂ ਬਿਨਾਂ ਮੇਰਾ ਦਿਲ ਲੱਗਦਾ ਵਾ।
ਇਹ ਤੇ ਗੱਲ ਠੀਕ ਹੈ। ਹੋਰ ਤੇਰਾ ਕੰਮ ਧੰਦਾ ਠੀਕ ਹੈ ਫਿਰ?
ਹਾਂ, ਕੰਮ ਕਾਰ ਸਹੀ ਆ, ਚੱਲੀ ਜਾਂਦਾ ਵਾ।
ਕਿਸ ਤਰ੍ਹਾਂ ਚੱਲਦਾ ਫਿਰ ਘਰ ਦਾ ਗੁਜ਼ਾਰਾ? ਸਹੀ ਹੈ?
ਘਰ ਦਾ ਗੁਜ਼ਾਰਾ ਹਾਂਜੀ ਸਹੀ ਚੱਲਣ ਦਿਆ ਜੇ।
ਚੰਗਾ ਲੱਗਦਾ ਵਾ? ਸਹੀ ਕੁਛ ਲੱਗਦਾ ਸਾਰਾ ਕੁਛ? ਸਾਰੇ ਖਰਚ ਪਾਣੀ ਹੋਈ ਜਾਂਦੇ ਪੂਰੇ?
ਖਰਚ ਪਾਣੀ ਚਲੋ ਕਰ ਕਰਨਾ ਹੀ ਪੈਣਾ ਵਾ ਹੁਣ ਕਿਸੇ ਤਰੀਕੇ।
ਆਹੋ, ਉਹ ਤਾਂ ਪੁੱਤ ਕਰਨਾ ਕਰਨਾ ਹੀ ਪੈਣਾ, ਸਿੱਖਣਾ ਹੀ ਪੈਣਾ ਕੰਮ।
ਪੰਦਰਾਂ ਦਿਨ ਲੰਘ ਗਏ ਆ, ਪੰਦਰਾਂ ਦਿਨਾਂ 'ਚ ਫੇਰ ਕਿਰਾਇਆ ਆ ਜਾਣਾ, ਕਿਰਾਇਆ ਭਾੜਾ ਦਊਂਗਾ ਹੁਣ। ਤੇ ਘਰ ਦਾ ਵੀ ਸੌਦਾ ਪੱਤਾ ਖਤਮ ਸੀ, ਤੇ ਬਸ ਨਾਲ ਮੈਂ ਕਿਹਾ ਚੱਲ ਸੌਦਾ ਪੱਤਾ ਥੋੜ੍ਹਾ ਬਹੁਤਾ ਲੈ ਜਾਂਦਾ ਨਾਲ।
ਚੰਗੀ ਗੱਲ ਪੁੱਤ, ਜਦੋਂ ਖਾਣਾ ਵਾ ਤੇ ਲਿਆਣਾ ਹੀ ਪੈਣਾ ਸੌਦਾ, ਤਾਂ ਲਿਆਉਣਾ ਹੀ ਪੈਣਾ ਵਾ। ਸੌਦਾ ਲਿਆਵਾਂਗੇ ਤਾਂ ਗੁਜ਼ਾਰਾ, ਉਹ ਤਰ੍ਹਾਂ ਥੋੜ੍ਹੀ ਗੁਜ਼ਾਰਾ। ਇੱਥੇ ਅਸੀਂ ਤੇ ਕੋਈ ਟੈਨਸ਼ਨ ਨਹੀਂ ਸੀਗੀ, ਇੱਥੇ ਪਿਆ ਪਿਆ ਮਿਲ ਜਾਂਦਾ ਸੀ। ਹੁਣ ਤੇ ਤੈਨੂੰ ਹੀ ਲਿਆਉਣਾ ਪੈਣਾ ਉੱਥੇ।
ਆਹੋ, ਤੇ ਹੁਣ ਭੁੱਖੇ ਥੋੜ੍ਹਾ ਰਹਿਣਾ ਵਾ, ਕੁਛ ਨਾ ਕੁਛ ਤੇ ਕਰਨਾ ਹੀ ਪੈਣਾ ਨਾ।
ਨਾ ਭੁੱਖੇ ਕਿਉਂ ਰਹਿਣਾ? ਇੱਥੇ ਭੁੱਖੇ ਰਹਿੰਦੇ ਸੀ, ਉੱਥੇ ਭੁੱਖੇ ਰਹਿਣਾ ਜੇ?
ਨਹੀਂ ਚਲੋ ਇੱਥੇ ਭੁੱਖੇ ਤੇ ਨਹੀਂ ਰਹੀਦਾ ਸੀ, ਇਹ ਆ ਵੀ ਉੱਥੇ ਥੋੜ੍ਹਾ ਸੌਦਾ ਪਾ ਲਈਦਾ ਵਾ, ਥੋੜ੍ਹੇ ਨਾਲ ਗੁਜ਼ਾਰਾ ਕਰ ਲਈਦਾ ਵਾ।
ਤੇ ਥੋੜੇ ਨਾਲ ਕਿਉਂ ਗੁਜ਼ਾਰਾ ਕਰਦੇ ਜੇ? ਤੂੰ ਕਮਾਨ ਦਿਆ ਪਿਆ ਵਾਂ, ਸੀਮਾ ਨੂੰ ਕਹੇ ਕੋਈ ਕੰਮ ਧੰਦਾ ਕਰ ਲੈ।
ਸੀਮਾ ਮੰਮੀ ਕਿੱਥੇ ਕੰਮ ਕਰ ਸਕਦੀ ਆ, ਤੁਹਾਨੂੰ ਪਤਾ ਜਦੋਂ ਦੀ ਵਿਆਹੀ ਆਈ ਆ ਕੁਛ ਉਹਨੇ ਕੀਤਾ ਨਹੀਂ, ਇੱਥੋਂ ਤੱਕ ਕਿ ਉਹਨੇ ਸਿਲਾਈ ਤੱਕ ਨਹੀਂ ਸਿੱਖੀ, ਨਹੀਂ ਤਾਂ ਬੰਦਾ ਸੂਟ ਸਾੜ ਹੀ ਸੀ ਲੈਂਦਾ ਵਾ।
ਜਦੋਂ ਪੁੱਤ ਕੋਈ ਕਾਢ ਕੱਢਣੀ ਹੁੰਦੀ ਹੈ ਨਾ, ਕੁਛ ਕਾਢ ਕੱਢਣੀ ਹੁੰਦੀ, ਕੋਈ ਤਰੀਕਾ ਸੋਚਣਾ ਤਾਂ ਕੁਛ ਨਾ ਕੁਛ ਕਰ ਲਈਦਾ। ਇਹ ਸਮੇਂ ਨਹੀਂ ਹੁੰਦਾ, ਕੋਈ ਟਾਈਮ ਨਹੀਂ ਹੁੰਦਾ ਸਿੱਖਣ ਸਿਖਾਉਣ ਦਾ। ਉਹ ਹੁਣ ਵੀ ਸਿਲਾਈ ਦਾ ਕੰਮ ਸਿੱਖ ਸਕਦੀ ਸੀ, ਸਿੱਖ ਕੇ ਕਹਿ ਹੁਣ ਘਰ ਦਾ ਕੰਮ ਕਰ, ਵਾਧੂ ਕਮਾਈ ਇਹ 'ਚ।
ਪਰ ਨਹੀਂ ਨਾ ਮੰਮੀ ਕਰ ਸਕਦੀ, ਹੁਣ ਆਪਾਂ ਕਿਰਾਏ ਤੇ ਰਹਿੰਦੇ ਹਾਂ, ਜੇ ਮਸ਼ੀਨ ਲੈ ਕੇ ਦਊਂਗਾ ਅਗਲੇ ਕਹਿਣ ਹੀ ਨਾ ਵੀ ਤੇਰੀ ਵਹੁਟੀ ਮਸ਼ੀਨ ਚਲਾਈ ਜਾਂਦੀ ਹੈ, ਭਰਾਵਾ ਸਾਨੂੰ ਖੜਾਕ ਨਹੀਂ ਪਸੰਦ। ਆਪਣਾ ਘਰ ਤੇ ਆਪਣਾ ਹੀ ਹੁੰਦਾ ਨਾ।
ਉਹ ਕਿਤੇ ਨਹੀਂ ਖੜਾਕ ਆਉਂਦਾ ਹੁੰਦਾ, ਪਾਸੇ ਮਾਰ ਕੇ ਆਪਣੇ ਅੰਦਰ ਕਮਰਾ ਬੰਦ ਕਰਕੇ ਤਾਂ ਆਪਣੇ ਅੰਦਰ ਜੋ ਮਰਜ਼ੀ ਕਰੋ, ਖੜਾਕ ਕਰੇ ਕੋਈ ਕੁਛ ਵੀ ਕਰੇ। ਅੱਜ ਖੜਾਕ ਦਾ ਵੀ ਤੁਹਾਨੂੰ ਡਰ ਲੱਗਣ ਡਿਆ ਪਿਆ ਹੈ?
ਮੰਮੀ ਫਿਰ ਬੜਾ ਕੁਛ ਸੋਚਣਾ ਪੈਂਦਾ ਵਾ।
ਇੱਥੇ ਤੇ ਕੁਛ ਨਹੀਂ ਆਪਾਂ ਸੋਚਦੇ, ਉੱਥੇ ਤੁਹਾਨੂੰ ਬੜਾ ਕੁਛ ਸੋਚਣਾ ਪੈਂਦਾ।
ਹੈਂ, ਅੰਦਰ ਆਪਣੇ ਵੜ ਕੇ ਜੋ ਮਰਜ਼ੀ ਕਰੋ, ਕਿਰਾਇਆ ਦੇਣ ਡਏ ਉਹਨਾਂ ਨੂੰ, ਆਖੋ ਅਸੀਂ ਕੋਈ ਫ੍ਰੀ ਥੋੜੀ ਰਹਿਣ ਡਏ ਆ। ਆਪਣੇ ਤਾਂ ਸਵਾਈ ਕਰੋ, ਜੋ ਮਰਜ਼ੀ ਕਰੋ, ਜਿਹੜਾ ਮਰਜ਼ੀ ਕੰਮ ਖੋਲੋ।
ਪਰ ਪਰ ਉਹ ਤੇ ਤੋਪਾ ਟਾਂਕਾ ਮਾੜਾ ਮੋਟਾ ਹੀ ਲਾ ਸਕਦੀ ਆ, ਪੂਰੇ ਸੂਟ ਥੋੜਾ ਸੀ ਸਕਦੀ ਆ।
ਤੇ ਪੁੱਤ ਉਹਨੂੰ ਸਿੱਖਣ ਵਾਸਤੇ ਘੱਲ ਦੇ, ਦੋ ਮਹੀਨੇ ਸਿੱਖ ਲੂਗੀ, ਉਹਦੇ ਬਾਅਦ ਆਪੇ ਸਵਾਈ ਕਰ ਲਿਆ ਕਰੂਗੀ ਘਰ ਬਹਿ ਕੇ।
ਨਹੀਂ ਨਾ ਮੰਮੀ ਕਰ ਸਕਦੀ, ਜੇ ਕਰਦੀ ਹੁੰਦੀ ਤਾਂ ਉਹਨੇ ਕਦੋਂ ਦਾ ਮੇਰਾ ਸਾਥ ਦੇ ਦੇਣਾ ਸੀ।
ਤੈਨੂੰ ਤਾਂ ਮੈਂ ਆਖਿਆ ਜੇ ਕਰਨਾ ਚਾਹਵੇ ਨਾ ਬੰਦਾ ਤਾਂ ਬੜਾ ਕੁਝ ਕਰ ਸਕਦਾ ਹੈ, ਮਨ ਮਨ 'ਚ ਰੀਝ ਹੋਣੀ ਚਾਹੀਦੀ ਆ ਵੀ ਮੈਂ ਕਰਨਾ ਹੈ ਤੇ ਕਮਾਉਣਾ ਕੁਛ, ਤੇ ਘਰ ਬਹਿ ਕੇ ਵਾਧੂ ਕਮਾਈ ਹੈ।
ਹੋਰ ਤੁਸੀਂ ਰੋਟੀ ਪਾਣੀ ਖਾ ਲਿਆ ਵਾ?
ਹਾਂ, ਮੈਂ ਰੋਟੀ ਖਾਣੀ ਖਾ ਕੇ ਵਿਹਲੀ ਆ, ਮੈਨੂੰ ਕੀ। ਕਿਉਂ, ਤੁਸੀਂ ਅਜੇ ਖਾਣਾ?
ਹਜੇ ਤੇ ਮੈਂ ਚਾਹ ਪੀਣ ਲੱਗਾ ਹਾਂ, ਮੈਂ ਤੁਹਾਨੂੰ ਦੱਸਣ ਤੇ ਦਿਆਂ ਵਾਂ ਦੁੱਧ ਲੈਣ ਆਇਆ ਵਾਂ।
ਚਾਹ ਪੀਣ ਲੱਗਾ ਤਾਂ ਮੈਂ ਮੈਨੂੰ ਦੱਸ ਦੁੱਧ ਕਿੰਨਾ ਲੈ ਆਇਆ ਵਾਂ?
ਨਹੀਂ, ਹਜੇ ਤੇ ਲੈਣ ਜਾਣਾ ਵਾ, ਮੈਂ ਕਿੱਲੋ ਲੈਣ ਜਾਣਾ ਵਾ ਬਸ।
ਕਿੱਲੋ ਹੀ? ਕਿੱਲੋ ਦੁੱਧ ਨਾਲ ਹੋ ਜੂ ਗੁਜ਼ਾਰਾ?
ਤੇ ਉਹ ਤੇ ਮੰਮੀ ਕਰਨਾ ਹੀ ਪੈਣਾ ਵਾ, ਕਿੱਲੋ ਹੁਣ ਲੈ ਜਾਵਾਂਗਾ, ਕਿੱਲੋ ਸਵੇਰੇ ਲੈ ਜਾਊਂਗਾ ਚਾਹ ਵਾਸਤੇ।
ਮੇਰੀ ਸੁਣ ਗੱਲ, ਕਿੱਲੋ ਦੀ ਤੇ ਚਾਹ ਹੀ ਬਣ ਜਾਂਦੀ ਆ, ਤੇ ਰਾਤ ਨੂੰ ਤੁਸੀਂ ਪੀਣਾ ਵੀ ਹੋਣਾ, ਪੀਂਦੇ ਨੀ ਤੁਸੀਂ ਦੁੱਧ ਰਾਤ ਨੂੰ?
ਨਹੀਂ ਮੰਮੀ, ਮੈਂ ਕਿੱਥੇ ਪੀਣਾ ਵਾ।
ਤੇ ਜਿਹੜਾ ਦਹੀਂ ਖਾਣਾ ਸਵੇਰੇ ਉਹ ਉਹ ਵੀ ਨਹੀਂ ਖਾਂਦਾ?
ਉਹ ਨਹੀਂ, ਮੇਰਾ ਦਿਲ ਹੀ ਨਹੀਂ ਕਰਦਾ, ਠੰਡ ਹੈਗੀ ਹੈ ਨਾ, ਠੰਡ ਕਰਕੇ ਮੈਂ ਦਹੀਂ ਲਿਆਉਂਦਾ ਹੀ ਨਹੀਂ ਆ। ਮੈਂ ਕਿਹਾ ਚੱਲ ਇਸ ਤਰ੍ਹਾਂ ਹੀ ਰੋਟੀ ਖਾ ਲੈਂਦੇ ਆ।
ਆ ਹੁਣ ਇੱਥੇ ਤਾਂ ਤੂੰ ਆਨਾ ਨਾ ਮੰਮੀ ਸਵੇਰੇ ਖੰਡ ਪਾ ਕੇ ਦਹੀਂ ਦੇ, ਤੇ ਰਾਤ ਨੂੰ ਆਨਾ ਮੰਮੀ ਪਕੌੜੀਆਂ ਵਾਲਾ ਦਹੀਂ ਪਾਏਂਗੀ ਤੇ ਮੈਂ ਰੋਟੀ ਖਾਣੀ ਨਹੀਂ ਤੇ ਮੈਂ ਖਾਣੀ ਨਹੀਂ, ਤੇ ਹੁਣ ਕਿਸ ਤਰ੍ਹਾਂ ਲੰਘਦੀ ਰੋਟੀ ਬਿਨਾਂ ਦਹੀਂ ਤੋਂ?
ਉਹ ਤੁਹਾਨੂੰ ਦੱਸਣ ਤੇ ਦਿਆਂ ਵਾਂ, ਠੰਡ ਠੁੰਡ ਕਰਕੇ ਨਹੀਂ ਫਿਰ ਬੰਦ ਕੀਤਾ ਦਹੀਂ। ਇੱਕ ਨਾ ਜ਼ੁਕਾਮ ਬੜਾ ਹੋਇਆ ਮੈਨੂੰ, ਉਹਦੇ ਕਰਕੇ ਮੈਂ ਦਹੀਂ ਨਹੀਂ ਖਾਂਦਾ।
ਚਲੋ ਚੰਗੀ ਗੱਲ ਹੈ ਨਹੀਂ ਖਾਂਦਾ ਤੇ।
ਤੇ ਫਿਰ ਮ- ਮਗਰੋਂ ਰਾਧਾ ਆਈ ਸੀ?
ਨਹੀਂ, ਰਾਧਾ ਨਹੀਂ ਅਜੇ ਆਈ, ਰਾਧਾ ਨੇ ਕੀ ਕਰਨ ਆਉਣਾ, ਆਪਣੇ ਘਰ ਉਹ ਵੀ ਖੁਸ਼ ਹੈ, ਰਾਜੀ ਖੁਸ਼ੀ ਰਵੇ। ਅਸੀਂ ਕਹਿਣਾ ਰਾਧਾ ਕੋਈ ਨਹੀਂ ਆਇਆ, ਤੂੰ ਹੀ ਆਇਆ।
ਤੇ ਰਾਣਾ ਆਇਆ ਫਿਰ? ਅੱਛਾ, ਅਸੀਂ ਨਾ ਆਹ ਚਾਰ ਗਲੀਆਂ ਛੱਡ ਕੇ ਘਰ ਲਿਆ ਜੇ, ਤੁਸੀਂ ਸਾਡੇ ਘਰ ਗੇੜਾ ਮਾਰ ਲਿਓ। ਸਾਡਾ ਨਾ ਗਲੀ ਦੇ ਵੜਦੇ ਚੌਥਾ ਘਰ ਹੈਗਾ ਜੇ, ਸੱਜੇ ਹੱਥ ਹੈਗਾ ਜੇ ਘਰ।
ਵੇਖਾਂਗੀ। ਕੋਈ ਨਹੀਂ, ਕੋਈ ਨਹੀਂ ਵੇਖਾਂਗੀ, ਟਾਈਮ ਲੱਗੂਗਾ ਤੇ ਵੇਖੂੰਗੀ।
ਤੁਸੀਂ ਨਾਰਾਜ਼ ਹੈਗੇ ਹਜੇ ਵੀ?
ਨਾ, ਮੈਂ ਨਾਰਾਜ਼ ਕਿਉਂ ਹੋਣਾ? ਤੁਸੀਂ ਆਪੋ ਆਪਣਾ ਪੁੱਤ ਕਮਾਉਂਦੇ ਜੇ, ਖਾਂਦੇ ਜੇ, ਆਪਣੇ ਘਰ ਰਹਿੰਦੇ ਜੇ, ਮੈਂ ਕਿਹੜੀ ਗੱਲੋਂ ਨਾਰਾਜ਼ ਹੋਣਾ ਤੁਹਾਡੇ ਨਾਲ? ਮੈਂ ਇੱਥੇ ਬੈਠੀ ਹਾਂ ਆਪਣੇ ਘਰ, ਤੁਸੀਂ ਆਪਦੇ ਘਰ ਬੈਠੇ ਜੇ।
ਮੰਮੀ, ਮੈਨੂੰ ਤੇ ਤੁਹਾਡਾ ਬੜਾ ਫਿਕਰ ਹੁੰਦਾ ਵਾ, ਇੰਨਾ ਕੁ ਜ਼ਿਆਦਾ ਫਿਕਰ ਹੁੰਦਾ ਨਾ, ਜੇ ਮੈਂ ਕੰਮ ਤੇ ਵੀ ਜਾਂਦਾ ਤਾਂ ਵੀ ਤੁਹਾਡਾ ਹੀ ਤੁਹਾਡੇ ਵੱਲ ਹੀ ਧਿਆਨ ਰਹਿੰਦਾ ਮੇਰਾ ਵੀ ਮੰਮੀ ਕੀ ਕਰਦੇ ਹੋਣਗੇ, ਪਤਾ ਨਹੀਂ ਦਵਾਈ ਖਾਧੀ ਹੋਊਗੀ ਜਾਂ ਕੁਛ ਰੋਟੀ ਪਾਣੀ ਖਾਧਾ ਹੋਊਗਾ, ਬਸ ਇਹੋ ਗੱਲਾਂ ਸੋਚਦਾ ਰਹਿੰਦਾ ਵਾਂ।
ਪੁੱਤ
ਧਿਆਨ ਜਿਹਾ ਹੀ ਨਹੀਂ ਲੱਗਦਾ ਮੰਮੀ ਤੁਹਾਡੇ ਤੋਂ ਬਿਨਾਂ।
ਘਰ ਘਰ ਹੀ ਹੁੰਦਾ ਵਾ ਪੁੱਤ, ਮਾਂ ਮਾਂ ਹੀ ਹੁੰਦੀ ਆ, ਮਗਰ ਚਲੋ ਤੁਹਾਡੀ ਮਰਜ਼ੀ ਆ।
ਐਵੇਂ ਥੋੜਾ ਕਹਿੰਦੇ ਮਾਵਾਂ ਠੰਡੀਆਂ ਛਾਵਾਂ ਹੁੰਦੀਆਂ।
ਛਾਵਾਂ ਹੁੰਦੀਆਂ।
ਮੰਮਾ, ਤੁਹਾਨੂੰ ਨਾ ਇੱਕ ਗੱਲ ਪੁੱਛਣੀ ਸੀ, ਭਲਾ ਆਪਣੀ ਪੈਲੀ 'ਚ ਸਬਜ਼ੀਆਂ ਲਾਈਆਂ ਵਾ?
ਨਹੀਂ, ਸਬਜ਼ੀ ਸੁਬਜ਼ੀ ਕੋਈ ਨਹੀਂ ਲਾਈ, ਸਬਜ਼ੀ ਕਿੰਨੇ ਲਾਉਣੀ ਹੁਣ?
ਮੈਂ ਕਿਹਾ ਸਬਜ਼ੀ ਬੜੀ ਮਹਿੰਗੀ ਐ ਕਿ ਗੋਭੀ ਵੀ ਪੰਜਾਹ ਰੁਪਏ ਕਿੱਲੋ ਗੋਭੀ ਆ। ਅੱਗੇ ਵੇਲਾਂ ਵੂਲਾਂ ਲਾਈ ਦੀਆਂ ਸੀ ਨਾ ਤੇ ਵਾਹਵਾ ਕਾਲੀਆਂ ਤੋਰੀਆਂ ਵੰਡ ਦੇ ਲਈ ਵੰਡ ਵੰਡ ਦਈਦੀਆਂ ਸੀ ਲੋਕਾਂ ਨੂੰ, ਤੇ ਮੈਂ ਕਿਹਾ ਚੱਲ ਮੈਂ ਪੁੱਛ ਆਉਣਾ ਵਾ, ਸਬਜ਼ੀ ਤੇ ਘਰ ਦੀ ਆ ਹਨਾ।
ਨਹੀਂ, ਕੋਈ ਸਬਜ਼ੀ ਨਹੀਂ ਲਾਈ, ਉਹ ਤਾਂ ਹੁਣ ਮੈਂ ਠੇਕੇ ਤੇ ਦਿੱਤੀ ਸਾਡੀ ਜ਼ਮੀਨ ਠੇਕੇ ਤੇ ਦੇਤੀ ਹੈ, ਤੇ ਸਬਜ਼ੀ ਕਿੰਨੇ ਲਾਉਣੀ? ਉਹ ਤੇ ਰਾਣਾ ਹੁੰਦਾ ਸੀ ਘਰ ਤੇ ਉਹ ਸਬਜ਼ੀਆਂ ਲਾਉਂਦਾ ਸੀ ਤਾਂ ਫਿਰ ਸਾਰੇ ਰੱਜ ਰੱਜ ਖਾਂਦੇ ਹਾਂ।
ਤੇ ਆਲੂ ਵੀ ਨਹੀਂ ਲਾਏ?
ਕੁਛ ਨਹੀਂ ਲਾਇਆ, ਪੈਲੀ ਠੇਕੇ ਤੇ ਦੇਤੀ ਉਹਨੂੰ।
ਮੈਂ ਕਿਹਾ ਚੱਲ ਆਲੂ ਹੁੰਦੇ ਤੇ ਆਲੂ ਹੀ ਸੀਮਾ ਤਰੀ ਵਾਲੇ ਬਣਾ ਲੈਂਦੀ।
ਕਿਉਂ, ਗੋਭੀ ਨਹੀਂ ਮਿਲਦੀ ਤੁਹਾਨੂੰ?
ਨਹੀਂ, ਮਿਲਦੀ ਤੇ ਗੋਭੀ ਆ, ਆਲੂ ਤਰੀ ਵਾਲੇ ਸਾਨੂੰ ਪਸੰਦ ਆ ਨਾ।
ਹੂੰ, ਹੁਣ ਤੇ ਪਸੰਦ ਆਉਣਾ ਹੀ ਆਉਣੇ ਪੁੱਤ। ਇੱਥੇ ਤੇ ਤੈਨੂੰ ਆਲੂ ਪਸੰਦ ਨਹੀਂ ਸੀ। ਆਨਾ ਮੰਮੀ ਗੋਭੀ ਨੂੰ ਤੜਕਾ ਲਾ, ਕੱਲੀ ਨੂੰ ਫਰਾਈ ਕਰਕੇ ਬਣਾ, ਆਲੂ ਨਾ ਪਾਵੀਂ। ਹੁਣ ਤੈਨੂੰ ਆਲੂ ਪਸੰਦ ਆ। ਏਦਾਂ ਹੀ ਘਰ ਚੱਲਦੇ। ਇੱਥੇ ਤਾਂ ਨਾ ਮੰਮੀ ਗੋਭੀ ਖਾਣੀ ਮੰਨੀ ਦੀ ਨੀਰੀ।
ਮੰਮੀ, ਹੁਣ ਤੇ ਤੁਹਾਨੂੰ ਪਤਾ ਹੀ ਆ ਫਿਰ ਵੀ ਚਲੋ ਆਲੂਆਂ ਨਾਲ ਵੀ ਰੋਟੀ ਖਾਧੀ ਜਾਂਦੀ, ਸੀਮਾ ਨੂੰ ਵੀ ਆਲੂ ਪਸੰਦ ਹੈਗੇ ਆ, ਤੇ ਤੁਹਾਨੂੰ ਪਤਾ ਗੋਭੀ ਤੇ ਹੱਥ ਨਹੀਂ ਲੱਗਦਾ, ਇੰਨੀਆਂ ਮਹਿੰਗੀਆਂ ਤੇ ਸਾਰੀਆਂ ਸਬਜ਼ੀਆਂ। ਤੇ ਮੈਂ ਕਿਹਾ ਚੱਲ ਮੈਂ ਦੁੱਧ ਲੈਣ ਜਾਣਾ ਤੇ ਨਾਲ ਮੰਮੀ ਨੂੰ ਪੁੱਛ ਲੂੰਗਾ ਵੀ ਸ- ਸਬਜ਼ੀਆਂ ਸੁਬਜ਼ੀਆਂ ਗਾਈਆਂ ਤੇ ਲੈ ਜਾ ਨਾਲ ਹੀ।
ਮੈਂ ਸਾਰਾ ਕੁਝ ਖਤਮ ਕਰਤਾ ਵਾ ਠੀਕ। ਮੈਂ ਕਰ ਕਰਨੀ ਸਬਜ਼ੀ, ਕੱਲੀ ਜਾਣੀ ਮੈਂ ਹੈਗੀ ਆ। ਪਾ ਸਬਜ਼ੀ ਲੈਣੀ ਹੁੰਦੀ ਆ, ਇੱਥੇ ਰੇਹੜੀ ਵਾਲਾ ਆਉਂਦਾ ਤੇ ਕੋਈ ਮੈਂ ਪਾ ਸਬਜ਼ੀ ਫੜਦੀ, ਤੜਕਾ ਲਾਉਣੀ, ਦੋ ਟਾਈਮ ਖਾ ਲੈਣੀ ਆਰਾਮ ਨਾਲ। ਮੈਂ ਕਰਨੀ ਆ ਸਬਜ਼ੀਆਂ? ਜ਼ਮੀਨ ਠੇਕੇ ਠੁਕੇ ਦੇ ਕੇ ਕੰਮ ਨਿਬੜਿਆ, ਠੇਕਾ ਆਉਂਦਾ ਆਰਾਮ ਨਾਲ ਰੱਖ।
ਚਲੋ ਠੀਕ ਆ ਫਿਰ ਮੰਮੀ, ਉਹ ਵੀ ਡੀਕਦੀ ਹੋਣੀ ਆ।
ਮੇਰੀ ਸੁਣ, ਨਹੀਂ ਨਹੀਂ, ਮੈਂ ਵੀ ਇਹੋ ਕਹਿਣ ਲੱਗੀ ਹਾਂ ਵੀ ਜਾ, ਉਹ ਡੀਕਦੀ ਹੋਊਗੀ ਤੇਰੀ ਦੁੱਧ ਨੂੰ।
ਦੁੱਧ ਮੈਂ
ਕਿਤੇ ਰਾਤ ਚਾਹ ਪੀ ਗਈ ਤੇ ਨਹੀਂ ਸੌਣਾ, ਤੇ ਰੋਟੀ ਰਾਟੀ ਖਾਣੀ ਜੇ।
ਨਹੀਂ ਨਹੀਂ, ਰੋਟੀ ਖਾਣੀ ਨਾਲ ਆਲੂ ਲੈ ਕੇ ਜਾਣੇ, ਤਰੀ ਵਾਲੇ ਆਲੂ ਤੇ ਬ- ਬਣਾਵੇਂਗੀ ਨਾ।
ਰੋਟੀ ਦੇ ਟਾਈਮ ਨਾਲ ਤਾਂ ਤੂੰ ਚਾਹ ਪੀਣ ਡਿਆ ਤੇ ਰੋਟੀ ਕਿਹੜੇ ਵੇਲੇ ਖਾਣੀ?
ਉਹ ਰੋਟੀ ਫਿਰ ਮੰਮੀ ਆਪਾਂ ਥੋੜੀ ਲੇਟ ਹੀ ਖਾਂਦੇ ਹੁਣ।
ਅੱਛਾ, ਹੁਣ ਲੇਟ ਤੇ ਆ ਗਏ ਜੇ। ਉਦੋਂ ਤੇ ਦਸ ਮਿੰਟ ਲੇਟ ਹੁੰਦਾ ਸੀ, ਸੀਮਾ ਕਰਦੀ ਨਾ, ਸੀਮਾ ਇੰਨੀ ਰੋਟੀ ਲੇਟ, ਤੈਨੂੰ ਪਤਾ ਮੈਨੂੰ ਭੁੱਖ ਲੱਗੀ ਆ, ਛੇਤੀ ਲੈ ਕੇ ਆ ਰੋਟੀ। ਹੁਣ ਆਹ ਜਾਓ, ਖੁਸ਼ ਰਹੋ, ਜਵਾਨੀਆਂ ਮਾਣੋ, ਹੱਸਦੇ ਖੇਡਦੇ ਰਹੋ।
ਚਲ ਠੀਕ ਆ ਮੰਮੀ, ਮੈਂ ਚੱਲਦਾ ਫਿਰ ਹੈਂ।
ਜਾਣਾ ਨਹੀਂ ਤੁਰ ਕੀ ਕਰਨਾ ਈ।
ਉਹ ਹੈਲੋ, ਉਹ ਤੂੰ ਯਾਰ ਬਾਰ-ਬਾਰ ਫੋਨ ਕਰੀ ਜਾਂਦੀ ਆ। ਹਾਂ, ਮੈਂ ਰਸਤੇ 'ਚ ਹੀ ਆ, ਦੁੱਧ ਲੈ ਕੇ ਆਉਣਿਆ ਵਾਂ। ਉਹ ਮੈਂ ਤਾਂ ਰੁਕ ਗਿਆ ਸੀ, ਦੁੱਧ ਆਉਣ ਵਾਲਾ ਸੀ ਡੇਅਰੀ ਤੇ, ਉਹ ਕਹਿੰਦੇ ਸੀ ਤਾਜ਼ਾ ਦੁੱਧ ਲੈ ਕੇ ਜਾਣਾ ਤੇ ਦਸ ਮਿੰਟ ਰੁਕ ਜਾਓ। ਉਹ ਯਾਰ ਤੂੰ ਕੋ ਕਾਹਦਾ ਫਿਕਰ ਕਰਦੀ, ਆ ਗਿਆ ਬਸ ਮੈਂ ਆ ਗਿਆ। ਹਾਂ, ਨਾਲੇ ਮੈਂ ਆਲੂ ਲਿਆਉਣਾ, ਤਰੀ ਵਾਲੇ ਆਲੂ ਬਣਾਣੀ ਨਾਲ। ਚੱਲ ਠੀਕ ਆ, ਹਾਂ ਕੱਟ ਫੋਨ ਕੱਟ, ਫਿਰ ਮੈਂ ਆ ਗਿਆ। ਯਾਰ ਮਾਤਾ ਤੇ ਖੁਸ਼ ਹੀ ਬੜੀ ਆ, ਤੇ ਮੈਂ ਤੇ ਐਵੇਂ ਫਿਕਰ ਕਰਦਾ ਹਾਂ। ਹੈਂ, ਮੈਂ ਤੇ ਕਿਹਾ ਸੀ ਚੱਲ ਗੱਲ ਨਾ ਲਾਊਗੀ, ਮੇਰਾ ਪੁੱਤ ਆਇਆ ਵਾ, ਪਰ ਇਹਨੂੰ ਤੇ ਹੈ ਹੀ ਨਹੀਂ ਆ। ਯਾਰ ਇੱਕ ਗੱਲ ਹੈਗੀ ਆ, ਸੀਮਾ ਠੀਕ ਹੀ ਕਹਿੰਦੀ ਸੀ ਵੀ ਮਾਂ ਦਾ ਬਹੁਤਾ ਫਿਕਰ ਨਾ ਕਰਿਆ ਕਰ, ਤੇ ਜੇ ਸੀਮਾ ਨੂੰ ਪਤਾ ਲੱਗ ਗਿਆ ਨਾ ਤਾਂ ਉਹਨੇ ਬੋਲਣੋਂ ਨਹੀਂ ਹਟਣਾ, ਉਹਨੇ ਕਹਿਣਾ ਇਹ ਮਾਂ ਵਾਲਾ ਅੰਬ ਲੈਣ ਗਿਆ ਵਾ। ਮੈਂ ਉਹਨੂੰ ਦੱਸਣਾ ਹੀ ਨਹੀਂ ਆ।
ਚੱਲ ਗਿਆ ਮੇਰਾ ਪੁੱਤ।
ਮੇਰਾ ਇੰਨਾ ਮਨ ਉਦਾਸ ਹੋਇਆ ਉਹਨੂੰ ਵੇਖ ਕੇ, ਮੇਰਾ ਮਨ ਇੰਨਾ ਦੁਖੀ ਹੋਇਆ ਵੇਖ ਕੇ ਕਿ ਮੇਰਾ ਪੁੱਤ ਅੱਜ ਕਿੱਲੋ ਕਿੱਲੋ ਦੁੱਧ ਲੈ ਕੇ ਗੁਜ਼ਾਰਾ ਕਰਨ ਡਿਆ, ਜਿਹੜਾ ਕਿ ਇੱਥੇ ਜੋ ਮਰਜ਼ੀ ਖਾਂਦੇ ਸੀ, ਜੋ ਮਰਜ਼ੀ ਪੀਂਦੇ ਸੀ। ਹੁਣ ਉਹਨੂੰ ਕੋਈ ਅੱਧੀ ਰਾਤ ਹੋਈ, ਅਜੇ ਤੱਕ ਚਾਹ ਵੀ ਨਹੀਂ ਪੀਤੀ, ਹੁਣ ਦੁੱਧ ਲੈ ਕੇ ਚੱਲਿਆ। ਕਿਹੜੇ ਵੇਲੇ ਚਾਹ ਪੀਊਗਾ ਤੇ ਕਿਹੜੇ ਵੇਲੇ ਰੋਟੀ ਖਾਊਗਾ? ਇਹ ਤੇ ਇੱਕ ਕਿੱਲੋ ਦੁੱਧ ਨਾਲ ਕਿਸ ਤਰ੍ਹਾਂ ਗੁਜ਼ਾਰਾ ਕਰਦੇ ਹੋਣਗੇ? ਇਹ ਤੇ ਪੰਜ ਕਿੱਲੋ ਦੁੱਧ ਆਉਂਦਾ ਸੀ ਤੇ ਤਾਂ ਨਹੀਂ ਗੁਜ਼ਾਰਾ ਹੁੰਦਾ। ਸਵੇਰ ਨੂੰ ਮੇਰਾ ਪੁੱਤ ਦਹੀਂ ਖੰਡ ਪਾ ਕੇ ਖਾਂਦਾ ਹੁੰਦਾ ਸੀ ਤੇ ਰਾਤ ਨੂੰ ਸੁੱਕੀ ਸਬਜ਼ੀ ਬਣਾਉਣੀ ਤਾਂ ਆਖਣਾ, ਮੰਮੀ ਪਕੌੜੀਆਂ ਵਾਲਾ ਦਹੀਂ ਪਾਵੀਂ, ਮੈਂ ਤਾਂ ਰੋਟੀ ਖਾਣੀ। ਉਹਨੇ ਤੇ ਮੈਂ ਰੋਟੀ ਨਹੀਂ ਉਹ ਖਾਣੀ, ਮੇਰੀ ਨਾ ਰੋਟੀ ਪਕਾਈ। ਮੈਨੂੰ ਬੜਾ ਹੀ ਦੁੱਖ ਹੋਇਆ ਮੇਰੇ ਆਪਣੇ ਪੁੱਤ ਨੂੰ ਵੇਖ ਕੇ। ਮੈਂ ਤਾਂ ਜੱਫੀ ਪਾ ਕੇ ਮਿਲ ਵੀ ਨਹੀਂ ਸਕੀ ਵੀ ਮੈਨੂੰ ਇਹਨੂੰ ਜੇ ਮਿਲੀ ਤੇ ਇਹਨੂੰ ਮੋਹ ਆਊਗਾ ਮੇਰੇ ਤੇ। ਮੈਂ ਐਵੇਂ ਦੁਤਕਾਰਿਆ ਵਾਂਗੂ ਬਾਹਰ ਛੱਡਿਆ ਲਾਗੇ, ਉਹਨਾਂ ਗੱਲਾਂ ਕਰ ਲਈਆਂ, ਉਹਨੂੰ ਭੇਜਤਾ ਮੈਂ ਵੀ ਜਾ ਚਲਿਆ ਜਾ। ਮੈਂ ਮਗਰ ਉਹਨਾਂ ਨੂੰ ਵੀ ਤੇ ਮੇਰਾ ਹਿਰਦੇ ਬਹੁਤ ਇਹ ਹੋਇਆ, ਮੈਨੂੰ ਤੇ ਇੰਨਾ ਦਿਲ ਮੇਰਾ ਭਰਿਆ ਕਿ ਮੈਂ ਰੱਜ ਕੇ ਰੋਵਾਂ, ਮਗਰ ਮੈਂ ਕਿਸ ਤਰ੍ਹਾਂ ਕੰਟਰੋਲ ਕੀਤਾ। ਮੈਨੂੰ ਪਤਾ ਵੀ ਮੈਂ ਆਪਣੇ ਪੁੱਤ ਨੂੰ ਇਹ ਨਹੀਂ ਵਿਖਾਉਣਾ ਵੀ ਮੈਂ ਦੁਖੀ ਹਾਂ, ਮੈਂ ਤੁਹਾਨੂੰ ਰੋਨੀ ਆ ਵੇਖ ਕੇ, ਨਹੀਂ ਇਹ ਨਹੀਂ ਵਿਖਾਉਣਾ ਮੈਂ। ਮੇਰਾ ਪੁੱਤ ਚਲਾ ਗਿਆ, ਮੈਂ ਇੱਥੇ ਬੈਠੀ ਹੁਣ ਕੱਲੀ ਰੋਣ ਡਈ ਆ, ਉਹਨੂੰ ਸੋਚਣ ਡਈ ਆ ਵੀ ਇੱਥੇ ਰਹਿੰਦੇ ਤੇ ਰਾਜ ਕਰਦੇ। ਪਤਾ ਨਹੀਂ ਤੁਹਾਨੂੰ ਮੈਂ ਇਹ ਕਿਉਂ ਕੀਤਾ। ਤੁਸੀਂ ਸੋਚਦੇ ਹੋਣੇ ਸਾਡੀ ਮਾਂ ਕਿੰਨੀ ਕਠੋਰ ਆ, ਸਾਨੂੰ ਬਾਹਰੋਂ ਕੱਢ ਕੇ ਬਾਹਰ ਕੱਢ ਕੇ ਤਾਂ ਆਪ ਖੁਸ਼ ਹੋ ਕੇ ਬੈਠੀ ਆ। ਮਗਰ ਨਹੀਂ ਪੁੱਤਰਾ, ਮੇਰੇ ਦਿਲ ਨੂੰ ਪੁੱਛ ਕੇ ਵੇਖ, ਮੈਂ ਵੀ ਤੁਹਾਨੂੰ ਕਿਸੇ ਮਕਸਦ ਵਾਸਤੇ ਹੀ ਬਾਹਰ ਕੱਢਿਆ ਵਾ ਕਿ ਮੇਰੇ ਪੁੱਤ ਵੀ ਕੁਛ ਦੁਨੀਆਦਾਰੀ ਵੇਖ ਲੈਣ, ਸਿੱਖ ਲੈਣ, ਫਿਰ ਆਪਣਾ ਘਰ ਬੂਹਾ ਸਾਂਭਣ ਜੋਗੇ ਹੋ ਜਾਣ। ਕੋਈ ਗੱਲ ਨਹੀਂ ਪੁੱਤਰਾ, ਉਹ ਵੀ ਟਾਈਮ ਆਏਗਾ ਜਦੋਂ ਮੈਂ ਤੁਹਾਨੂੰ ਗਲ ਨਾਲ ਲਾਉਂਗੀ, ਮਗਰ ਅਜੇ ਨਹੀਂ, ਅਜੇ ਟਾਈਮ ਆਇਆ ਨਹੀਂ ਮੇਰੇ ਪੁੱਤ। ਬੜਾ ਵੇਖ ਕੇ ਦੁੱਖ ਹੋਇਆ। ਲੱਕੀ ਪੁੱਤ, ਤੈਨੂੰ ਤੇ ਬੜਾ ਲੱਗਾ ਹੋਣਾ ਵਾ ਵੀ ਮੇਰੀ ਮਾਂ ਕਿੰਨੀ ਖੁਸ਼ ਬੈਠੀ ਆ। ਤੈਨੂੰ ਕੀ ਪਤਾ ਮੈਂ ਤੈਨੂੰ ਰਾਤ ਦਿਨ ਕਿੰਨਾ ਯਾਦ ਕਰਦੀ ਆ। ਤੂੰ ਤਾਂ ਮੇਰਾ ਵੱਡਾ ਪੁੱਤ ਸਾਂ, ਤੂੰ ਪੁੱਤਾਂ ਨੂੰ ਤੇ ਮੈਂ ਯਾਦ ਕਰਨਾ, ਮੈਂ ਤਾਂ ਆਪਣੀਆਂ ਨੂੰਹਾਂ ਨੂੰ ਬੜਾ ਯਾਦ ਕਰਦੀ ਆ। ਮੇਰੀ ਵੱਡੀ ਨੂੰਹ ਕਿੰਨੀ ਚੰਗੀ ਸੀ ਸੀਮਾ, ਰਾਤ ਦਿਨ ਮੇਰੇ ਨਾਲ ਪੈਂਦੀ ਸੀ, ਰੋਟੀ ਨਾਲ ਰੋਟੀ ਸਭ ਕੁਛ ਦਿੰਦੀ ਸੀ। ਛੋਟੀ ਥੋੜ੍ਹੀ ਜਿਹੀ ਉਤਰਾ ਸੀ, ਮਗਰ ਉਹ ਵੀ ਬਹੁਤ ਚੰਗੀ। ਮੈਨੂੰ ਤੇ ਸਾਰਿਆਂ ਦੀ ਬੜੀ ਯਾਦ ਆਉਣ ਡਈ, ਮਗਰ ਮੈਂ ਦੱਸਾਂ ਕਿਵੇਂ ਵੀ ਮੈਂ ਤੈਨੂੰ ਬਹੁਤ ਯਾਦ ਕਰਦੀ ਪੁੱਤ। ਕੀ ਕਰ ਸਕਦੀ ਹਾਂ ਪੁੱਤ? ਇਹ ਇਹ ਤੇ ਮੈਨੂੰ ਉਦੋਂ ਨਹੀਂ ਮਹਿਸੂਸ ਹੋਇਆ ਜਦੋਂ ਤੁਹਾਡਾ ਪਿਓ ਗਿਆ ਸੀ, ਮਗਰ ਅੱਜ ਮੈਨੂੰ ਮਹਿਸੂਸ ਹੋਣ ਡਿਆ ਵੀ ਮੇਰਾ ਪੂਰਾ ਹੀ ਘਰ ਖਾਲੀ ਪਿਆ ਵਾ, ਮੈਨੂੰ ਘਰ ਵੱਢਣ ਨੂੰ ਪੈਂਦਾ ਆ। ਮਗਰ ਮੈਂ ਤੁਹਾਨੂੰ ਕੀ ਦੱਸਾਂ, ਅੱਜ ਉਹ ਸਭ ਮੈਨੂੰ ਗੱਲਾਂ ਚੇਤੇ ਆਉਣ ਡਈਆਂ ਨਾ ਵੇਖ ਕੇ ਵੀ ਉਦੋਂ ਮੈਨੂੰ ਕੋਈ ਕ- ਨਹੀਂ ਮਹਿਸੂਸ ਹੋਇਆ, ਅੱਜ ਤੇ ਮੈਂ ਵੇਖ ਕੇ ਦੁਖੀ ਹੋ ਗਈ ਮੈਂ ਆਪਣੇ ਬੱਚੇ ਨੂੰ ਵੀ ਮੇਰੇ ਬੱਚੇ ਵੱਖਰੇ ਕਰਤੇ ਮੈਂ। ਮਗਰ ਕੀ ਕਰਾਂ ਪੁੱਤ, ਤੁਹਾਡੇ ਵਾਸਤੇ ਹੀ ਕੀਤਾ, ਤੁਹਾਨੂੰ ਸੁਧਾਰਨ ਵਾਸਤੇ ਕੀਤਾ ਹੈ।